ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਿੰਦਰ ਸਿੰਘ ਗੋਗੀ ਸਾਬਕਾ ਸ਼੍ਰੋਮਣੀ ਗੁਰਦਵਾਰਾ ਪੰਥ ਕਮੇਟੀ ਮੈਂਬਰ ਹਰਕਾ ਸ਼੍ਰੀ ਅਨੰਦਪੁਰ ਸਾਹਿਬ ਸ਼੍ਰੋਮਣੀ ਅਕਾਲੀ ਦਲ ਦਾ ਰੋਪੜ ਦਾ ਜ਼ਿਲ੍ਹਾ ਪ੍ਰਧਾਨ ਅੱਜ ਜੋ ਸ਼੍ਰੋਮਣੀ ਗੁਰਦਵਾਰਾ ਪੰਥ ਕਮੇਟੀ ਦੀ ਅੰਤਰੀ ਕਮੇਟੀ ਵੱਲੋਂ ਜਥੇਦਾਰ ਅਕਾਲਤੜ ਸਾਹਿਬ ਸ਼੍ਰੀ ਗਿਆਨੀ ਅਰਗਵੀਰ ਸਿੰਘ ਜੀ ਨੂੰ ਅਤੇ ਜਥੇਦਾਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਗਿਆਨੀ ਸੁਲਤਾਨ ਸਿੰਘ ਨੂੰ ਹਟਾਉਣ ਦਾ ਫੈਸਲਾ ਕੀਤਾ ਮੈਂ ਇਹ ਸਮਝਦਾ ਬਹੁਤ ਹੀ ਮੰਦਭਾਗਾ ਫੈਸਲਾ ਹੈ ਅਤੇ ਮੈਂ ਇਹ ਵੀ ਸਮਝਦਾ ਵੇ ਯੰਤਰ ਕਮੇਟੀ ਨੇ ਫੈਸਲਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਸਲਾਹ ਨਾਲ ਲਿਆ ਜਿਹੜਾ ਕਿ ਬਹੁਤ ਹੀ ਮੰਦਭਾਗਾ ਸਿੱਖ ਹਿਰਦਿਆਂ ਨੂੰ ਇਹ ਝੰਜੋੜ ਕੇ ਰੱਖਦਾ ਇਸ ਫੈਸਲੇ ਨੇ ਮੇਰੇ ਮਨ ਨੂੰ ਵੀ ਬੜੀ ਡੂੰਗੀ ਸੱਟ ਲੱਗੀ ਹੈ ਇਸ ਕਰਕੇ ਮੈਂ ਇਸ ਰੋਸ ਵਜੋਂ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਤੋਂ ਅਸਤੀਫਾ ਦਿੰਦਾ ਅਤੇ ਨਾਲ ਦੀ ਨਾਲ ਸਿੱਖ ਪੰਥ ਨੂੰ ਇਹ ਵੀ ਬੇਨਤੀ ਕਰਦਾ ਜੋ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫੈਸਿਲ ਤੋਂ ਫੈਸਲੇ ਹੋਏ ਸੀ ਉਹਨਾਂ ਨੂੰ ਇਨ ਬਿਨ ਲਾਗੂ ਕਰਾਉਣ ਦੇ ਲਈ ਸਿੱਖ ਪੰਥ ਨੂੰ ਇਕੱਠਿਆਂ ਹੋ ਕੇ ਉਹਨਾਂ ਫੈਸਲਿਆਂ ਨੂੰ ਲਾਗੂ ਕਰਨਾ ਚਾਹੀਦਾ ਅਤੇ ਜੋ ਸ਼੍ਰੀ ਕਾਲ ਤਖਤ ਸਾਹਿਬ ਦੇ ਉਸ ਫੈਸਲੇ ਦੇ ਵਿੱਚ ਕਾਲ ਤਖਤ ਸਾਹਿਬ ਵੱਲੋਂ ਇੱਕ 7 ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਲਈ ਬਣਾਈ ਗਈ ਸੀ ਉਹਦੇ ਚੋਂ ਭਾਵੇਂ ਦੋ ਮੈਂਬਰ ਸ਼੍ਰੋਮਣੀ ਗੁਰਪੰਥ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਅਤੇ ਸਾਬਕਾ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਬਡੂੰਗਰ ਸਾਹਿਬ ਅਸਤੀਫਾ ਦੇ ਚੁੱਕੇ ਆ ਪਰ 5 ਮੈਂਬਰੀ ਕਮੇਟੀ ਜਿਹੜੀ ਹੈ ਉਹਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਦੇ ਹੋਏ ਜੋ 18 ਮਾਰਚ ਤੋਂ ਭਰਤੀ ਸ਼ੁਰੂ ਕਰਨ ਦਾ ਫੈਸਲਾ ਕੀਤਾ ਸਿੱਖ ਸੰਗਤ ਨੂੰ ਮੇਰੀ ਬੇਨਤੀ ਆ ਸਮੂਹ ਪੰਜਾਬੀਆਂ ਨੂੰ ਮੇਰੀ ਬੇਨਤੀ ਆ ਪੰਥ ਦੇ ਹਿੱਤਾਂ ਲਈ ਪੰਜਾਬ ਦੇ ਹਿੱਤਾਂ ਲਈ ਸਾਨੂੰ ਸਾਰਿਆਂ ਨੂੰ ਉਸ ਭਰਤੀ ਦਾ ਜਿਹੜਾ ਹੈਗਾ ਹੈ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਅਤੇ ਮੈਂ ਵੀ ਆਪਣੇ ਵੱਲੋਂ ਉਸ ਕਮੇਟੀ ਨੂੰ ਪੂਰਾ ਵਿਸ਼ਵਾਸ ਦਉਣਾ ਕਿ ਅਸੀਂ ਵੱਧ ਚੜ ਕੇ ਉਸ ਕਮੇਟੀ ਦੀ ਭਾਗੀ ਹਿੱਸਾ ਲਵਾਂਗੇ ਕਿਉਂਕਿ ਮੇਰਾ ਪਰਿਵਾਰ ਮੇਰਾ ਖਾਨਦਾਨ ਨਵਾਬ ਕਪੂਰ ਸਿੰਘ ਜੀ ਦਾ ਪਰਿਵਾਰ ਹੈ ਜਿਹੜੇ ਜਥੇਦਾਰ ਕਲਤਾਪਾ ਸਾਹਿਬ ਵੀ ਰਹੇ ਆ ਜਿਹੜੇ ਬੁੱਢਾ ਦਲ ਦੇ ਮੁਖੀ ਵੀ ਰਹੇ ਆ ਜਿਹੜੇ ਕੌਮ ਦੇ ਚਰਨੈਲ ਵੀ ਰਹੇ ਆ ਉਸ ਪਰਿਵਾਰ ਚ ਮੇਰਾ ਜਨਮ ਹੋਇਆ ਤੇ ਪਰਿਵਾਰ ਕਦੇ ਸੁਪਨੇਚ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਖਿਲਾਫ ਨਹੀਂ ਜਾ ਸਕਦਾ ਇਸ ਕਰਕੇ ਮੇਰੀ ਜਮੀਰ ਇਹ ਇਜਾਜ਼ਤ ਨਹੀਂ ਦਿੰਦੀ ਕਿ ਮੈਂ ਅਕਾਲ ਤਖਤ ਦੇ ਹੁਕਮ ਦੇ ਨਾਮੇ ਤੋਂ ਭਗੌੜਾ ਹੋ ਕੇ ਕੋਈ ਕਾਰਜ ਕਰਾਂ ਅਤੇ ਜੇ ਮੈਂ ਇਹ ਕਾਰਜ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਖਿਲਾਫ ਹੋ ਕੇ ਕਰਦਾ ਤਾਂ ਨਾ ਮੇਰੇ ਗੁਰੂ ਨੇ ਮੈਨੂੰ ਮਾਫ਼ ਕਰਨਾ ਨਾ ਮੈਨੂੰ ਸੰਗਤ ਨੇ ਮਾਫ਼ ਕਰਨਾ ਤੇ ਮੈਨੂੰ ਕਿਤੇ ਢੋਈ ਨਹੀਂ ਮਿਲਣੀ ਇਸ ਕਰਕੇ ਮੈਂ ਆਪਣੇ ਪੰਥ ਦੇ ਨਾਲ ਖੜਨ ਦਾ ਫੈਸਲਾ ਕੀਤਾ ਮੈਂ ਦੁਬਾਰਾ ਫੇਰ ਇਹ ਐਲਾਨ ਕਰਦਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਤੋਂ ਅਸਤੀਫਾ ਦਿੰਦਾ ਅਤੇ ਜੋ ਪੰਜ ਮੈਂਬਰੀ ਕਮੇਟੀ ਭਰਤੀ ਕਰੂਗੀ ਉਹਦੇ 'ਚ ਅਸੀਂ ਵੱਧ ਚੜ ਕੇ ਹਿੱਸਾ ਲਵਾਂਗੇ ਪ੍ਰਧਾਨ ਜੀ ਲੰਮਾ ਸਮੇਂ ਤੋਂ ਤੁਸੀਂ ਦੋ ਵਾਰੀ ਜ਼ਿਲ੍ਹਾ ਪ੍ਰਧਾਨ ਵੀ ਰਹੇ ਹੋ ਕਿ ਸ਼੍ਰੋਮਣੀ ਕਮੇਟੀ ਮੈਂਬਰੀ ਵੀ ਰਹੇ ਚੁੱਕੇ ਇੰਨਾ ਵੱਡੇ ਤੁਹਾਨੂੰ ਦਿਲ ਤੇ ਸੱਟ ਵੱਜੀ ਵੀ ਤੁਸੀਂ ਅਸਤੀਫਾ ਦੇਣ ਲੱਗੇ ਨੋਗੋ ਤੇ ਪਹੁੰਚੇ ਤੁਸੀਂ ਕੀ ਕਾਰਨ ਹੈ ਇਹਦਾ ਨਹੀਂ ਕਾਰਨ ਤਾਂ ਬੜਾ ਸਪਸ਼ਟ ਹੈ ਜੀ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਹੈ ਇਹ ਸਿੱਖ ਭਾਵਨਾ ਨੂੰ ਸਮਝਣ ਤੋਂ ਸਮਰਥਾ ਇਹ ਜਿਹੜੇ ਆ ਆਕਾਲ ਤਖਤ ਸਾਹਿਬ ਨੂੰ ਇੱਕ ਮੋਰੇ ਵਜੋਂ ਵਰਤਣਾ ਚਾਹੁੰਦੇ ਆ ਜਿਹੜਾ ਕਿ ਜਿਹੜੇ ਮੌਜੂਦਾ ਸਾਡੇ ਜਥੇਦਾਰ ਕੈਨੀ ਰਕਵੀਰ ਸਿੰਘ ਸੀ ਉਹ ਉਸ ਮੋਰੇ ਵਜੋਂ ਉਹ ਵਰਤ ਨਹੀਂ ਹੋਏ ਜਿਸ ਕਰਕੇ ਮੈਂ ਸਮਝਦਾ ਇਹ ਸਮੁੱਚੀ ਲੀਡਰਸ਼ਿਪ ਨੇ ਜੋ ਫੈਸਲਾ ਕੀਤਾ ਉਹ ਬੜਾ ਗਲਤ ਫੈਸਲਾ ਅਤੇ ਮੈਂ ਹੁਣ ਵੀ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇਹ ਅਪੀਲ ਕਰਦਾ ਭਾਈ ਸਾਨੂੰ ਸਾਰਿਆਂ ਨੂੰ ਸਿੱਖ ਪੰਥ ਦਾ ਭਾਵਨਾ ਨੂੰ ਸਮਝਣਾ ਚਾਹੀਦਾ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਉਹਨੂੰ ਸਾਨੂੰ ਅੱਜ ਵੀ ਇਨਵਿਨ ਲਾਗੂ ਕਰਨਾ ਇਸੇ 'ਚ ਸ਼੍ਰੋਮਣੀ ਅਕਾਲੀ ਦਲ ਦੀ ਭਲਾਈ ਆ ਇਸੇ 'ਚ ਪੰਥ ਦੀ ਭਲਾਈ ਆ ਨਹੀਂ ਤਾਂ ਮੈਂ ਸਪਸ਼ਟ ਮੈਨੂੰ ਦਿਖਦਾ ਕਿ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੌਜੂਦਾ ਲੀਡਰਸ਼ਿਪ ਆ ਇਹਨਾਂ ਦਾ ਵजूद ਖਤਮ ਹੋ ਜਾਊਗਾ